ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।
ਹੈਲੋ ਜੀ ਨਹੀਂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ? ਮੰਮੀ, ਥੋੜਾ ਉੱਚੀ ਬੋਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ? ਅਸੀਂ ਵੀ ਠੀਕ ਠਾਕ।
ਠੀਕ ਠਾਕ। ਅਸੀਂ ਅੱਜ ਚੱਲੇ ਆਂ ਸ਼ਾਪਿੰਗ ਕਰਨ, ਦੀਵਾਲੀ ਦੀ ਸ਼ਾਪਿੰਗ ਕਰਨ, ਸਮਾਨ।
ਸਫਾਈਆਂ ਸਾਡੀਆਂ ਹੋ ਗਈਆਂ ਡਨ।
ਗਰੋਸਰੀ ਰਹਿੰਦੀ ਆ।
ਘਰ ਦੇ ਪਰਦੇ ਪੁਰਦੇ ਚੇਂਜ ਕਰਨੇ ਸੀ, ਉਹ ਲਿਆਉਣੇ ਆ। ਹੋਰ ਨਿੱਕਾ ਮੋਟਾ ਸਮਾਨ ਕਾਫੀ ਲਿਆਉਣ ਵਾਲਾ।
ਬਸ ਤੁਰਨ ਲੱਗੇ ਆਂ ਹੁਣ।
ਲੈਣ ਚੱਲੇ ਆ।
ਤੇ ਮੰਮੀ ਨਾਲ ਚੈਲੰਜ ਲੱਗਾ ਸੀ ਕਿ ਪਹਿਲਾਂ ਤਿਆਰ ਕੌਣ ਹੁੰਦਾ, ਪਹਿਲਾਂ ਹੋਇਆ ਤੁਹਾਡੇ ਨਾਲ।
ਮੈਂ ਹੋਈ ਆ।
ਤੁਸੀਂ ਨਹਾ ਧੋ ਕੇ ਤੇ ਆਪਣੇ ਡਏ ਸੀ ਕਰਨ, ਮੈਂ ਉੱਥੋਂ ਉੱਠ ਕੇ ਤੇ ਫੇਰ ਵੀ ਨਹਾ ਧੋ ਕੇ ਤਿਆਰ ਹੋ ਕੇ ਪਰਨਾ ਬੰਨ੍ਹ ਕੇ।
ਸਵੇਰ ਦੇ ਹੀ ਆ ਭਾਜੀ।
ਮੈਂ ਹੁਣ ਤੁਹਾਨੂੰ ਕਿਹਾ ਮੰਮੀ ਚੱਲੀਏ, ਤੁਸੀਂ ਹੁਣ ਚੁੰਨੀ ਅੰਦਰੋਂ ਡਏ ਪ੍ਰੈਸ ਕਰਨ।
ਚੁੰਨੀ ਹੁਣ ਹੀ ਲੈਣੀ ਹੈਗੀ।
ਚਲੋ, ਚਲੋ ਚੱਲੀਏ। ਚਲੋ ਭਾਬੀ, ਆਜੋ ਚੱਲੀਏ। ਮੈਨੂੰ ਇਹ ਦੱਸੋ ਤੁਸੀਂ ਵੀ ਮੈਨੂੰ ਦੀਵਾਲੀ ਦਾ ਕੀ ਲੈ ਕੇ ਦੇਣਾ?
ਤੂੰ ਲੈ ਲਈਂ ਜੋ ਲੈਣਾ ਵਾ।
ਨਹੀਂ, ਜੋ ਲੈਣਾ, 17 ਪ੍ਰੋ ਮੈਕਸ ਲੈਣਾ ਮੈਂ।
ਲੈ ਲਈਂ।
ਵੇਖ ਲਓ ਮਰਜ਼ੀ।
2-3 ਮਹੀਨੇ ਖਲੋ ਜਾ, ਆ ਹੀ ਜਾਣਾ।
ਨਹੀਂ, ਮੈਂ ਤੁਹਾਡੇ ਕੋਲ ਮੰਗਣ ਡਿਆ ਤੇ ਮੋਨੂ ਨੇ ਲੈ ਕੇ ਦੇਣਾ।
ਮੋਨੂ ਵੀ ਸਾਡਾ ਹੀ ਆ।
ਨਹੀਂ, ਮੋਨੂ ਸਾਡਾ ਤੇ ਮੇਰਾ ਨਹੀਂ ਮੋਨੂ? ਤਾਂ 17 ਪ੍ਰੋ ਮੈਕਸ ਮੈਨੂੰ ਮੋਨੂ ਕੋਲੋਂ ਆ ਜਾਣਾ ਵਾ।
ਅਸੀਂ ਉੱਤੋਂ ਲਿਆਉਣੇ ਆ।
ਨਹੀਂ, ਨਹੀਂ, ਮੋਨੂ ਕੋਲੋਂ ਆ ਜਾਣਾ, ਫਿਰ ਤੁਸੀਂ ਉਹਦੀ ਅਸੈਸਰੀ ਲੈ ਦਿਓ, ਕਿਤੇ ਹੈੱਡਫੋਨ ਲੈ ਦਿਓ, ਕਿਤੇ ਘੜੀ ਲੈ ਦਿਓ।
ਆ ਤੇ ਲੈਣ ਦੇ।
ਆ ਤੇ ਲੈ, ਨਹੀਂ, ਮੈਂ ਪਹਿਲਾਂ ਲੈ ਕੇ ਰੱਖਾਂ ਨਾ ਸਮਾਨ ਤੇ ਪੂਰਾ, ਉਹਦਾ ਤੇ ਚਾਰਜਰ ਹੀ ਲੈ ਦਿਓ, 3-4 ਹਜ਼ਾਰ ਦਾ ਚਾਰਜਰ ਹੀ ਆਉਣਾ ਉਹਦਾ।
ਤੇ ਚਾਰਜਰ ਦੇ ਨਾਲ ਹੀ ਮਿਲਣਾ।
ਨਾਲ ਨਹੀਂ ਮਿਲਦਾ ਹੁੰਦਾ ਆਈਫੋਨ ਦਾ ਚਾਰਜਰ। ਹਾਂ। ਚਾਰਜਰ ਖਰੀਦਣਾ ਪੈਂਦਾ ਹੁੰਦਾ, ਅਡੈਪਟਰ ਵੱਖਰਾ ਨਾਲ।
ਜੋਤੀ, ਫਿਰ ਜੇ ਮੇਰੇ ਦੂਜਾ ਫੋਨ ਵੀ ਚਾਹੀਦਾ ਵਾ, ਜੇ ਉਹ ਨੰਬਰ ਹੋਇਆ ਤੇ ਉੱਥੇ।
ਕਿਹੜੇ ਲੈਣੇ ਆ? ਲਾਉਣ ਨੂੰ ਕਿੱਥੇ, ਲਾਉਣੇ ਕਿੱਥੇ ਆ ਮੰਮੀ?
ਸਾਰੇ, ਸਾਰੇ ਘਰ ਦੇ।
ਫੇਰ ਆਪਾਂ ਆਹ ਕਲਰ ਨਾ ਲਈਏ, ਇਦਾਂ ਦੇ ਨਾ ਲਈਏ।
ਲੈਣਾ, ਬਰਾਊਨ ਲੈਣਾ।
ਬਰਾਊਨ ਸ਼ੇਡ ਜਿੱਦਾਂ ਥੋੜੀ ਥੋੜੀ ਆ ਵਾ। ਹੋਰ ਵੇਖ ਲਓ।
ਇੱਧਰ ਆ ਜਾਓ।
ਉਹ ਉੱਧਰ ਹੈਗੇ ਆ।
ਆ ਪਹਿਲਾਂ ਦੱਸੀਂ ਭਲਾ ਕਿੰਨੇ ਕਿੰਨੇ ਦਾ ਪੀਸ ਆ?
ਇਹ ਤੁਹਾਨੂੰ ਪੈਣਾ 7 ਫੁੱਟ 440 ਦਾ।
ਆਹ ਵਾਲਾ? ਇਹ ਕਮਰਿਆਂ ਵਾਸਤੇ ਇਹ ਲੈਣ ਦਾ ਇਰਾਦਾ?
ਹਾਂ, ਸੋਹਣਾ ਲੱਗਾ ਵਾ।
ਆਹੋ, ਨਹੀਂ, ਕਲਰ ਤੇ ਸੋਹਣਾ ਵਾ। ਇਹ ਆ ਵੀ ਮੰਮੀ ਮੈਲਾ ਹੋਇਆ ਕਰਨਾ ਈ ਛੇਤੀ ਇਹ। ਹੋਰ ਤੇ ਕੋਈ ਨਹੀਂ। ਸੋਹਣਾ ਵਾ ਆਹ ਵਾਲਾ।
ਹੈਂ?
ਸੋਹਣਾ ਵਾ ਆਹ ਵਾਲਾ।
ਹਾਂ।
ਪਿੱਛੇ ਤੱਕ ਕੰਪਾਰਟਮੈਂਟ ਉਹ ਬਣੇ।
10,000 ਰੁਪਈਆ ਚੱਲ।
ਇਹ ਤੁਸੀਂ ਕਰੋ ਹੁਣ ਰੇਟ ਕੀ ਹਿਸਾਬ ਕਿਤਾਬ ਆ।
ਤੇ ਉਹ ਜਿਹੜਾ
ਉਹ ਕਰਾ ਦਾਂਗੇ ਸਹੀ।
ਆਹੀ ਕਲਰ ਵਾ ਇਹਦੇ ਚ? ਇਹੋ ਕਰ ਲਈਏ।
ਇਹਦੇ ਚ LCD ਵੱਡੀ ਆ ਜੀ।
ਹਾਂਜੀ, ਆਣੀ ਜਿਹੜੀ ਦੱਸਣ ਡਿਆ ਨੀ।
ਕਿ 42 ਚ, ਇਹਨੂੰ ਖਿੱਚਿਓ ਭਲਾ, ਮਾਰ ਬਾਹਰ ਨੂੰ ਖਿੱਚਿਓ ਮਾੜਾ ਜਿਹਾ। 55 ਵੀ ਆ ਜਾਣੀ ਇਹ ਚ ਤੇ ਆਰਾਮ ਨਾਲ। ਵੱਡਾ ਵਾ ਮੰਮੀ।
ਵਧੀਆ ਲੱਗੀ ਏ। ਜਾਲੀ ਨਹੀਂ ਖਿੱਚਣੀ ਹੁੰਦੀ ਐ, ਅਰਮਾਨ ਨਾਲ ਖਿੱਚੋ। ਇਹ ਹੁੰਦਾ ਲੌਕ ਲੱਗਾ, ਲੌਕ ਹੁੰਦਾ। ਜੇ ਜਾਲੀ ਜ਼ੋਰ ਨਾਲ ਖਿੱਚੀ ਪਏ, ਉਹ ਲੌਕ ਟੁੱਟ।
ਤੈਨੂੰ ਪਸੰਦ ਵਾ, ਮੈਨੂੰ ਦੱਸ।
ਆਹ ਪਸੰਦ ਵਾ, ਹਾਂ।
ਲੈ ਲਈਏ ਫਿਰ?
ਨਹੀਂ, ਪਹਿਲਾਂ ਥਾਂ ਮਿਣ ਕੇ, ਜੇ ਮੁੜ ਕੇ ਖੜ ਕੇ ਤੇ ਫੇਰ ਥੋੜੀ ਵਾਪਸ ਕਰਨੀ।
ਅਸੀਂ ਨਾ ਭਾਜੀ ਆਪਣੀ ਜਿਹੜੀ ਜਗ੍ਹਾ ਤੇ ਲਾਉਣਾ ਨਾ, ਉਹਦਾ ਤੁਹਾਨੂੰ ਮਿਣ ਕੇ ਤੇ ਸ਼ਾਮ ਨੂੰ ਮੈਂ ਲੈ ਕੇ ਆਉਣਾ ਵਾ, ਫਿਰ ਆਪਾਂ ਕਰ ਲੈਨੇ ਇਹਨੂੰ ਡਨ।
ਭਲੇ।
ਹਲੇ ਘਰੋਂ ਤੁਰੇ ਆ ਤੇ
ਘਰੋਂ ਆਇਆ ਨੂੰ ਅੱਧਾ ਘੰਟਾ, ਘੰਟਾ ਹੋ ਗਿਆ।
ਨਹੀਂ, ਪਰ ਹੁਣ ਆਹ ਚਾਹ ਵਾਲਾ ਤੇ ਮੇਰਾ ਉਹਦਾ ਨਾਂ ਲੱਗ ਜਾਂਦਾ ਅੱਜ ਤੇ ਤੁਸੀਂ ਕਿਹਾ।
ਨਹੀਂ, ਮੇਰਾ ਜੀ ਕਰਨ ਡਿਆ ਸੀ।
ਮੈਂ ਮਿੰਟ 'ਚ ਬ੍ਰੇਕ ਲਾਤੀ, ਬੜੇ ਚਿਰ ਬਾਅਦ ਚਾਹ ਚੁਰੀ ਜਾਣਾ ਆ ਗਿਆ।
ਮੇਰਾ ਜੀ ਕਰਨ ਡਿਆ।
ਇਹ ਵੀ ਜ਼ਰੂਰੀ ਬੜੀ। ਇੱਥੇ ਵੀ ਸਜਾਵਟ ਸਜੂਵਟ ਜੀ ਹੋ ਗਈ ਹੈ ਨਾ। ਖਾਣਾ ਕੀ ਹੈ ਵੀ ਦੱਸੋ ਨਾ, ਡਿਸਾਈਡ ਕਰੋ ਫਿਰ। ਭਾਬੀ, ਕੀ ਖਾਣਾ? ਫਿਰ ਉੱਤਰ ਕੇ ਜਾਣਾ ਪਊ ਵਿੱਚ ਉਹਦੇ। ਆਪਾਂ ਗੱਡੀ 'ਚ ਮੰਗਾ ਲੈਂਦੇ, ਮੈਂ ਉਹਨੂੰ ਕਹਿ ਹੋਣਾ ਤੇ ਤੁਸੀਂ ਬੈਠੇ ਰਹਿੰਦੇ ਆ ਗੱਡੀ 'ਚ।
ਆ ਗੱਡੀ 'ਚ ਬੈਠੇ ਰਹਿਣਾ ਗੱਡੀ 'ਚ।
ਚਾਹ ਸਾਨੂੰ ਖਾ ਲੈਂਦੇ ਭਰਾਵਾ, ਬਾਅਦ ਚ ਲਾਉਣੇ ਅਸੀਂ। ਇੱਧਰ ਖੋਲ ਲਿਆ ਸੈਂਡਵਿਚ ਪੂਰੇ ਦਾ ਪੂਰਾ ਹੀ ਮੰਮੀ ਨੇ। ਪੀਣੀ ਕੱਲੀ ਚਾਹ ਹੀ। ਮੰਮੀ, ਇਹ ਹਲੇ ਇੱਕ ਗਾਰਲਿਕ ਬ੍ਰੈਡ ਵੀ ਆਉਣਾ ਜੇ।
ਕੋਈ ਨਹੀਂ ਆ, ਆਪਾਂ ਹਿੱਸੇ ਹਿੱਸੇ।
ਕੋਈ ਨਹੀਂ ਆ, ਉਹ ਵੀ ਨਹੀਂ ਲੱਗਣ ਦੇਣਾ ਕੋ ਲੱਗੇ।
ਆਹੋ।
ਹਾਂ, ਆਹ ਵਾਲਾ ਤੁਹਾਡਾ ਵਾ, ਉਹ ਪਿੱਛੇ ਜਿਹੜਾ ਦੂਜਾ ਉਹ ਮੇਰਾ। ਮੰਮੀ, ਆ ਡਿੱਗ ਪੈਣਾ, ਡਿੱਗ ਪੈਣਾ।
ਅਮਨ, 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 ਲੈ।
ਉਹ ਦੇ ਦਿਓ ਨਾ ਮੈਨੂੰ।
ਉਹ ਚ ਹੋਰ ਕੋਈ ਆ?
ਉਹ ਚ ਪਨੀਰ ਵਾਲਾ ਨਾ, ਤੁਸੀਂ ਪਨੀਰ ਵਾਲਾ ਲਾਈਕ ਨਹੀਂ ਕਰਦੇ। ਐਦਾਂ ਕਿੱਦਾਂ ਲਾਈਕ ਕਰ ਲਓਗੇ ਹੁਣ ਤੁਸੀਂ ਇੱਕ ਪੀਸ ਪਨੀਰ ਦਾ? ਉਹ ਨਹੀਂ, ਇਹ ਗਾਰਲਿਕ ਬ੍ਰੈਡ ਦੇ ਗਿਆ ਜੀ ਉਹ।
ਉਹ ਆਹੋ।
ਓਹੋ, ਇਹਦਾ ਵੀ ਤੁਸੀਂ ਇੱਕ ਇੱਕ ਪੀਸ ਲਾਈਕ ਕਰ ਲੈਣਾ, ਮੈਨੂੰ ਪਤਾ।
ਫਿਰ ਇੱਥੇ ਰੱਖ, ਤੂੰ ਆ ਖਾ ਪਹਿਲਾਂ।
ਇਧਰ ਰੱਖੋ, ਆਹ ਦੇ ਦਿਓ ਮੈਨੂੰ। ਮੈਂ ਹਲੇ ਅੱਜ ਹੀ ਕਰਨ ਡਿਆ ਸਵੇਰੇ ਵੀ ਬਾਹਰੋਂ ਨਹੀਂ ਖਾਇਆ ਕਰਨਾ। ਫਿਰ ਮੈਂ ਚੱਲ ਸੈਂਡਵਿਚ ਤੇ ਹੈਲਦੀ ਹੁੰਦਾ ਹਨਾ।
ਹੈਲਦੀ ਨਹੀਂ ਹੁੰਦਾ, ਹੈਲਦੀ ਨਹੀਂ।
ਹੈਲਦੀ ਕਿਹਾ ਮੈਂ ਵੀ ਮੰਮੀ। ਲੋ ਵੀ ਚਾਹ ਵੀ ਆ ਗਈ ਆ ਤੇ ਆਪਾਂ ਮੰਮੀ ਕਹੀ ਜਾਂਦੇ ਡੈਡੀ ਨੂੰ ਨਾ ਪਤਾ ਲੱਗੇ ਤੇ ਵੀਡੀਓ ਆਪਾਂ ਬਣਾਈ ਜਾਂਦੇ ਨਾਲ, ਇਹਦਾ ਚੇਤਾ ਹੀ ਨਹੀਂ।
ਨਹੀਂ, ਡੈਡੀ ਨੂੰ ਇਹ ਨਹੀਂ ਪਤਾ ਲੱਗੇ। ਖਲਾਰਾ ਵਿੱਚ, ਖਲਾਰੇ ਤੋਂ ਗੁੱਸੇ ਹੁੰਦੇ ਆ।
ਨਾ, ਖਲਾਰਾ ਪਾਉਣਾ ਹੀ ਨਹੀਂ ਆਪਾਂ ਗੱਡੀ 'ਚ, ਤੁਸੀਂ ਪਾਉਣਾ ਜੇ ਪਾਇਆ, ਮੈਂ ਥੋੜੀ ਪਾਉਣਾ। ਮੈਂ ਤਾਂ
ਹਾਂ, ਖਾ ਪੀ ਕੇ ਤੇ ਬਾਹਰ ਸੁੱਟ ਦਿਆ ਕਰੋ, ਗੁੱਸੇ ਹੁੰਦੇ ਵੀ ਖਾ ਪੀ ਕੇ ਤੇ ਮੁੜ ਕੇ ਵਿੱਚੇ ਰੱਖ ਲੈਂਦੇ ਆ।
ਚਾਹ ਫੜੋ ਤੁਸੀਂ, ਚਾਹ ਵਾਲੀ ਜਿਹੜੀ ਆ ਨਾ। ਭਾਬੀ, ਪਿੱਛੇ ਹੈਗੀ ਸਪੇਸ ਤੁਹਾਡੀ ਚਾਹ ਵਾਲੀ?
ਪਹਿਲਾਂ ਪਹਿਲਾਂ ਆ ਖਾ ਲਈਏ।
ਫੜੋ। ਆ ਲੈ ਲੈ। ਚਾਹ ਬੜੀ ਸਵਾਦ ਬਣਾਉਂਦੇ ਯਾਰ ਇਹ ਚਾਹ ਵਾਲਾ ਤੇ ਨਾ।
ਆਹ ਤੇ ਸੇਮ ਹੀ ਆ।
ਐਵੇਂ ਸੇਮ ਵਾ?
ਸੇਮ ਆਵੇ ਉਹ ਜਿਹੜਾ ਖਾ ਕੇ ਹਾਂ, ਸੇਮ ਹੀ ਆ।
ਮੰਮੀ ਨਹੀਂ, ਸੈਂਡਵਿਚ ਸੇਮ ਨਹੀਂ ਆ, ਵਿੱਚ ਫਿਲਿੰਗ ਹੋਰ ਵਾ, ਉੱਤੋਂ ਸੇਮ ਹੀ ਲੱਗਣਾ ਵਾ।
ਅੱਛਾ।
ਅੱਛਾ, ਕਿ ਉੱਤੇ ਹੋਰ ਦੱਸ ਇਹਦੇ ਕੀ ਪਾ ਦੇਣਾ ਉਹਨਾਂ ਨੇ। ਕੋਈ ਨਹੀਂ ਹਾਲ। ਆਈਟਮਾਂ ਰਹਿ ਗਈਆਂ ਤਿੰਨ ਤੇ ਤਿੰਨਾਂ ਆਈਟਮਾਂ ਚੋਂ ਇੱਕ ਇੱਕ ਚੀਜ਼ ਰਹਿ ਗਈ ਤੇ ਜਾਣੇ ਵੀ ਖਾਣ ਵਾਲੇ ਤਿੰਨ। ਹੁਣ ਤੁਸੀਂ ਵੇਖ ਲਓ ਕਿਹਨੇ ਕਿਹੜੀ ਚੀਜ਼ ਖਾਣੀ ਹੈ। ਮੰਮੀ ਬੜੀ ਸ਼ੈਤਾਨ ਆ, ਉਤਲੇ ਡੱਬੇ 'ਚ ਹੁਣ ਮੈਨੂੰ ਖਵਾ ਦੇਣਾ ਤੇ ਜਿਹੜਾ ਦੂਜਾ ਸੈਂਡਵਿਚ ਉਹ ਜ਼ਿਆਦਾ ਸਵਾਦ, ਉਹ ਆਪ ਖਾਣਾ, ਉਹ ਆਪ ਖਾਣਾ ਵਾ।
ਇਹ ਮਿੱਠਾ ਜਿਹਾ ਵਾ।
ਤੁਸੀਂ ਭਾਬੀ ਸੈਂਡਵਿਚ ਖਾਣਾ ਕਿ ਉਹ ਖਾਣਾ ਵਾ, ਗਾਰਲਿਕ ਬ੍ਰੈਡ?
ਮੈਂ ਲਾਸਟ ਵਾਲਾ ਨਹੀਂ ਖਾਣਾ।
ਲਾਸਟ ਵਾਲਾ ਮੈਨੂੰ ਲੱਗਦਾ ਮੇਰੇ ਗਲ ਹੀ ਪੈਣਾ ਵਾ।
ਤੇਰੇ ਪੈਣਾ ਵਾ।
ਵੇਖਿਆ ਆ ਹੁੰਦਾ ਹੋਵੇ, ਨਾਲੇ ਮੈਂ ਆਰਡਰ ਕਰਕੇ ਲਿਆਇਆ, ਖਵਾਉਣ ਡਿਆ ਤੁਹਾਨੂੰ ਤੇ ਨਾਲੇ ਮੇਰੇ ਗਲ ਪਾ ਤਾ।
ਤੂੰ ਕਿੱਦਾਂ ਦਾ ਕੀਤਾ?
ਯਾਰ ਮੰਮੀ, ਹੁਣ ਮੈਂ ਤੇ ਆਪਣੇ ਵੱਲੋਂ ਚੰਗਾ ਹੀ ਕਰਕੇ ਆਇਆ, ਮੈਂ ਵੇਖਿਆ ਇੱਕ ਨੁਕਸ ਕੱਢ ਹੀ ਦਿੱਤਾ ਨਾ ਇੱਕ ਚ। ਕੋਈ ਨਹੀਂ ਹਾਲ। ਆ ਚਾਹ ਤੇ ਕਿਤੇ ਨਾ, ਚਾਹ ਜਿਹੜੀ ਕੱਲ ਮਨਜੀਤ ਭਾਬੀ ਨੇ ਬਣਾਈ ਉਹ ਵੀ ਬੜੀ ਸਵਾਦ ਹੀ ਹੈ ਨਾ, ਉਹ ਵੀ ਕਾਨੇ ਕੜਵੀ ਚਾਹ ਸੀ। ਅੱਛਾ, ਫਿਰ ਹੁਣ ਮੇਰੇ ਹਿੱਸੇ ਉਹ ਵਾਲਾ ਆਇਆ ਨਾ ਜਿਹੜਾ ਸਵਾਦ ਘੱਟ ਵਾ, ਤੇ ਤੁਸੀਂ ਦੂਜਾ ਸੈਂਡਵਿਚ ਤੇ ਭਾਬੀ ਤੁਸੀਂ ਫਿਰ ਗਾਰਲਿਕ ਬ੍ਰੈਡ। ਚਲੋ ਵੀ ਹੁਣ ਦੁੱਖ ਨਾ ਵਾਹ ਕੋਈ ਆ ਮੇਰਾ।
ਤੁਹਾਡਾ ਕੀ ਆਂਦੀ ਭਾਬੀ?
ਆਂਦੀ ਤੁਸੀਂ ਡਾਈਟ ਦਾ ਧਿਆਨ ਰੱਖਣਾ, ਹੁਣੇ ਘਰੋਂ ਕਹਿ ਕੇ ਤੁਰਿਆ ਨਾ ਬਾਹਰੋਂ ਤਲਿਆ ਨਹੀਂ ਖਾਣਾ।
ਨਹੀਂ, ਆ ਤਾਈਓ ਸੈਂਡਵਿਚ ਆਰਡਰ ਕੀਤੇ ਨਾ ਮੈਂ, ਤਾਂ ਕਰਕੇ ਮੈਂ ਉਹ ਨਹੀਂ ਖਾਦਾ ਨਾ ਗਾਰਲਿਕ ਬ੍ਰੈਡ। ਚਾਹ ਤੇ ਚਲੋ ਫਿਰ ਹੁਣ ਪੀਣੀ ਪੈਣੀ ਆ, ਕੀ ਕਰ ਸਕਦੇ ਆ। ਚਲੋ।
ਚਲ ਆ ਜਾਓ, ਉਹਨੂੰ ਲੈ
ਮੇਰੇ ਨਾਲੋਂ ਚੰਗਾ ਤੇ ਰੈਂਗੋ ਹੀ ਆ, ਡੱਬਾ ਲੈ ਲਿਆ ਉਹਨੇ ਵੀ। ਲੈ ਲਓ ਫਿਰ ਕਿ ਜੇ ਲੈਣਾ ਵਾ। ਕਿੱਦਾਂ ਦੀ ਆਈਟਮ ਹੈ? ਸਹੀ ਆ, ਉਹਦੇ ਵਰਗਾ ਹੀ ਆ ਸੇਮ।
ਆਓ, ਅਮਨ ਨੂੰ ਆਵਾਜ਼ ਮਾਰ।
ਭਾਬੀ, ਇੱਕ ਮਿੰਟ ਆਇਓ।
ਅਮਨ ਆ।
ਇਹ ਕੀ ਆਈਟਮ ਆ?
ਖੁੱਲਣਾ ਕਿੱਥੋਂ ਇਹਨੇ ਆਪਣਾ? ਮੈਂ ਹਾਂ ਵੀ ਖਰਾਬ ਹੋ ਗਿਆ ਵਾ।
ਪਰ ਆ ਮੰਮੀ, ਆ ਜ਼ਿਆਦਾ ਗੋਲਡਨ ਜਿਹਾ, ਇਹਨੂੰ ਲੱਗ ਲੁੱਗ ਕੇ ਨਾ।
ਆਵੇ ਅਮਨ, ਆ ਇਦਾਂ ਦਾ ਹੀ ਵੇਖ। ਹੈਂ?
ਅਮਨ ਭਾਬੀ ਨੇ ਕਹਿ ਦੇਣਾ ਲੈ ਲਓ ਜਿਹੜਾ ਤੁਹਾਨੂੰ ਠੀਕ ਲੱਗਦਾ, ਉਹਨੇ ਕਿਹੜਾ ਕਹਿਣਾ ਵੀ ਆਹ ਨਹੀਂ ਆਹ ਲੈਣਾ।
ਨਹੀਂ, ਵੇਖ ਲੈ ਨਾ, ਪਸੰਦ ਤੇ ਕਰ।
ਪਸੰਦ ਕਰ ਲਓ, ਬਾਅਦ 'ਚ ਤੁਸੀਂ ਵੇਖਣਾ ਵੀ ਨਹੀਂ ਇਹਨੂੰ।
ਹੈਂ?
ਪਸੰਦ ਕਰਨਾ ਆ ਨਹੀਂ ਆ ਤੇ ਹਰਿਆ ਜਿਹਾ ਇਹ ਨੀ ਚੰਗਾ ਲੱਗਦਾ।
ਤੁਹਾਨੂੰ ਚੰਗਾ ਕਿਹੜਾ ਦੱਸੋ?
ਸਾਨੂੰ ਉਹ ਚੀਜ਼ ਚੰਗੀ ਲੱਗਦੀ ਜਿਹੜੀ ਮਹਿੰਗੀ ਆਂਦੀ ਹੋਵੇ, ਉਦਾਂ ਨਹੀਂ।
ਆ ਜਾਓ ਐਨੂੰ ਤੇ ਆਪਣੀ ਰੇਹੜੀ ਲਿਆਓ। ਤੇ ਆ ਹੈਗਾ ਵਗਾ ਪ੍ਰੈਸਟੀਜ ਦਾ।
ਪ੍ਰੈਸਟੀਜ?
ਹਾਂ, ਆ ਪ੍ਰੈਸਟੀਜ।
ਇਹ ਕਿੰਨੇ ਦਾ ਵਾ?
ਆਵੇ ਲੱਗੇ ਹੋਣੇ ਪ੍ਰਾਈਸ ਤੇ।
ਪ੍ਰੈਸਟੀਜ ਦਾ ਹੈਗਾ ਜੇ। ਨਹੀਂ ਯਾਰ, ਪਿਜਨ ਵਾ। ਇੱਕ ਮਿੰਟ ਐਨ ਕਰਿਓ। ਪ੍ਰੈਸਟੀਜ ਨਹੀਂ ਆ, ਪ੍ਰੈਸਟੀਜ ਦਾ ਵਾ 3500।
ਫਿਰ ਕਿਹੜਾ ਲੈਣਾ ਵਾ?
ਆ ਪਿਜਨ ਕਬੂਤਰ ਵਾਲੇ ਦਾ 2800 ਆ।
ਨਹੀਂ, ਇਹ ਨਹੀਂ ਸਹੀ ਹੈਗਾ।
ਤੁਸੀਂ ਦੱਸੋ ਨਾ ਕਿਹੜਾ ਲੈਣਾ।
ਆਹ ਨਹੀਂ, ਦੇਸੀ ਜਿਹਾ ਵਾ, ਆਹ ਕੰਮ ਨਹੀਂ ਸਹੀ। ਮੈਨੂੰ ਤੇ ਉਹ ਵੰਡਰ ਸ਼ੈਫ ਦਾ ਵਧੀਆ ਈ।
ਹਲਕਾ ਵਾ ਨਾ ਇਹ। ਆਹ ਵਾਲਾ ਤੇ ਆਹੋ ਲੈ ਲੈਨੇ।
ਇਹ ਕਿੰਨੇ ਦਾ ਵਾ?
ਵੰਡਰ ਸ਼ੈਫ 1.8 ਲੀਟਰ, ਇਹ ਤੇ ਕੈਟਲ ਵਾ। ਏਅਰ ਫਰਾਇਰ 3400 ਦਾ, ਉਹਨੇ ਦਾ ਹੀ ਉਹ 100 ਮਹਿੰਗਾ।
ਆਹ ਲੈ ਵੰਡਰ ਸ਼ੈਫ ਦਾ ਜ਼ਿਆਦਾ।
ਤੇ ਪ੍ਰੈਸਟੀਜ ਦਾ ਹਲਕਾ ਵਾ।
ਆਹ ਵੀ ਉੱਤੋਂ ਢੱਕਣ ਜਿਹਾ ਇਹਦਾ ਲੱਥਾ ਨਹੀਂ। ਆਹ ਜ਼ਿਆਦਾ ਬੈਸਟ ਲੱਗਣ ਡਿਆ ਕਿ ਨਹੀਂ?
ਆ ਲੈ ਲਈਏ ਫਿਰ, ਇਹੋ ਲੈ ਲਈਏ।
ਹੂੰ।
ਚੱਕੋ ਫਿਰ,
ਇੱਥੇ ਮੁੰਡੇ ਕਿਸੇ ਨੂੰ ਸੱਦ ਨਾ, ਨਵਾਂ ਪੀਸ ਕੱਢ ਕੇ ਦੇਵੇ। ਆਹ ਤੇ ਬੱਤੀਆਂ ਜਾਣਿਆ ਵੇਖਿਆ ਅਗਲੀ ਸਾਹਿਬ।
ਇਹਨੂੰ ਚੁੱਕੋ, ਦਊਗਾ ਹੀ ਉਹ।
ਹਾਂ, ਚੁੱਕ ਕੇ ਲਿਆ ਹੁਣ।
ਲਿਆਓ, ਆਵੇ ਪਏ ਥੱਲੇ, ਆਵੇ ਥੱਲੇ ਪਏ ਯਾਰ। ਪ੍ਰੈਸਟੀਜ ਆ, ਪ੍ਰੈਸਟੀਜ ਦਾ ਪਿਆ ਵਾ, ਪਰ ਵੰਡਰ ਸ਼ੈਫ ਦੇ ਏਅਰ ਫਰਾਇਰ।
ਇੱਕ ਲੈ ਲਿਆ ਆਵੇ।
ਭਾਬੀ ਕਹਿੰਦੀ ਤਾਲੇ ਨੀ ਲੈਣੇ ਜੀਭ ਨੂੰ ਲਾਉਣ ਲਈ।
ਉਹ ਨਹੀਂ ਲੱਗਣੇ।
ਉਹ ਨਹੀਂ ਲੱਗਣੇ ਜੇ ਜੀਬਾਂ ਨੂੰ ਤਾਲ।
ਡੀ ਮਾਰਟ ਆਣ ਕੇ ਤੇ ਅਮਨ ਨੂੰ ਸਮਝ ਹੀ ਨੀ ਲੱਗਦੀ ਕੀ ਛੱਡੀਏ ਕੀ ਲਈਏ।
ਨਹੀਂ, ਮੇਰੀ ਗੱਲ ਸੁਣੋ, ਜੀਭ ਨੂੰ ਤਾਲਾ ਹੁਣ ਇੱਕੋ ਵਾਰ ਹੀ ਲੱਗਣਾ ਵਾ ਐਂਡ ਤੇ ਹੀ।
ਟਰਾਲੀ ਦੀ ਢੇਰੀ ਲਾ ਲਈ। ਬਾਬਾ ਉਹ ਨਾ ਲਾਵੇ।
ਉਹ ਲੱਗਣਾ ਹੀ ਆ, ਬਾਬਾ ਕਿਉਂ ਨਾ ਲਾਵੇ, ਬਾਬੇ ਨੇ ਹੀ ਲਾਉਣਾ ਉਹ।
ਹਲੇ ਨਹੀਂ ਲੱਗਣਾ ਚਾਹੀਦਾ।
ਹਲੇ ਕੀ ਕਿਹਨੂੰ ਪਤਾ ਕਿਹਦੇ ਕੋਲ ਕਿੰਨਾ ਟਾਈਮ ਆ।
ਕੋਈ ਨਹੀਂ, ਮਹਾਰਾਜ ਬਾਬਾ ਸਾਰਿਆਂ ਨੂੰ
ਨੋਬਡੀ ਨੋਜ਼ ਕਦੋਂ ਐਂਡ ਹੋ ਜਾਣਾ।
ਸੁੱਖ ਰੱਖੇ ਬਾਬਾ, ਐਵੇਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਲੈ, ਗੱਲਾਂ ਕਰਨ ਨਾਲ ਕੀ ਹੁੰਦਾ ਵਾ, ਜਿਹੜੀ ਚੀਜ਼ ਹੋਣੀ ਉਹ ਹੋ ਕੇ ਰਹਿਣੀ ਆ।
ਨਹੀਂ, ਦੁਪਹਿਰੇ ਹੋਈ ਹੁੰਦੀ ਹੈ ਨਾ।
ਸਮਾਨ ਅਸੀਂ ਫੇਰ ਭਰ ਲਈ ਰੇਹੜੀ। ਥੋੜ੍ਹਾ ਜਿਹਾ ਲੈਣਾ, ਥੋੜ੍ਹਾ ਜਿਹਾ ਲੈਣਾ ਕਰਨਾ ਐ। ਤੇ ਆਹ ਕੱਦੂ ਛਿੱਲਾ ਈ ਲੱਭਾ ਤੁਹਾਨੂੰ ਨੱਕ ਪੂੰਝਣ ਨੂੰ। ਆਹ ਸੰਤਰੀ ਦੇਣਾ ਸੀ। ਆਹ ਦੂਜੇ ਆ ਕਾਰ ਦੇ ਵਿੱਚ ਰੱਖਣ ਵਾਲੇ, ਡੈਸ਼ਬੋਰਡ ਪੂੰਝਣ ਨੂੰ ਕੰਮ ਆਉਣਾ। ਆਹ ਲੈ ਲਓ ਇੱਕ, ਆਹ ਇੱਕ ਲੈ ਲਓ, ਰੱਖ ਲਓ।
ਆਹ ਵੀ ਗੱਡੀ ਲਈ ਲੈ।
ਕੀ ਚੀਜ਼ ਵਾ ਇਹ? ਉਹ ਫੇਸ ਮਾਸਕ। ਫੇਸ ਮਾਸਕ ਤੁਹਾਡੇ ਅਪਡੇਟ ਨਹੀਂ ਹੋਏ ਉਹ 'ਚ, ਸਿਸਟਮ 'ਚ, ਚੇਂਜ ਕਰਕੇ ਲਿਆਓ। ਹੋਰ ਲੈ ਆਓ ਕੋਈ। ਹੁਣ ਬੁੱਗੇ ਸਾਫ਼ ਨਹੀਂ ਹੋਣੇ ਹੁਣ। ਚਲੋ, ਚਲੋ।
ਸ਼ੀਟ ਬਚੂਗੀ।
ਆਂਹਦੀ ਤੁਹਾਡੇ ਪੂਰੇ ਮੂੰਹ ਤੇ ਆਉਣਾ ਨਹੀਂ, ਜਿੰਨਾ ਕੁ ਬਾਜੂ ਮੈਨੂੰ ਦੇ ਦਿਓ ਇਹ। ਭਾਬੀ ਆਂਹਦੀ, ਦੱਸ ਮੇਰਾ ਮੂੰਹ ਗਾੜੀ ਕਿਤੇ ਮੈਂ ਬਾਗੜ ਬਿੱਲਾ ਵਾਂ? ਨਹੀਂ ਦੱਸ ਕਿੱਥੇ ਐਡਾ ਕੀ ਮੂੰਹ ਆ ਜਿੱਡਾ ਕੁ ਤੁਹਾਡਾ ਵਾ। ਮੈਂ ਕੋਈ ਬਾਗੜ ਬਿੱਲਾ ਵਾਂ? ਉਹ ਉਹਦੇ ਝਾਟੇ ਨੂੰ ਅੱਗ ਲਾ ਦੇ ਲੱਗਾ ਹੋਵੇ। ਫੁੱਲਝੜੀ ਕਿਤੇ ਹੋਰ ਖਲੋ ਕੇ ਚਲਾ ਭਰਾਵਾ। ਨਹੀਂ, ਆ ਸਾਹਿਬ ਤੇ ਉਹ ਹੈਗੀ ਮਿਹਰ। ਆਹ ਵਾ ਮੋਨੂ ਤੇ ਅਮਨ ਭਾਬੀ ਤੇ ਕੁੜੀ, ਪਤਾ ਨਹੀਂ ਕਿੰਨਾਂ ਦੀ ਚੁੱਕੀ ਇਹਨਾਂ ਨੇ। ਹੈਂ, ਕਿੰਨਾਂ ਦੀ ਚੁੱਕੀ ਐ? ਧਿਆਨ ਨਾਲ। ਮੰਮੀ, ਮੇਰੀ ਗੱਲ ਸੁਣੋ, ਰਾਹ 'ਚੋਂ ਤੁਸੀਂ ਗਾਰਲਿਕ ਬ੍ਰੈਡ ਨੂੰ ਵੱਟ ਦੇ ਕੇ ਤੇ ਇੱਥੋਂ ਈ ਪ੍ਰੋਟੀਨ ਬਾਰ ਖਰੀਦੇ ਆ। ਹਾਏ।
ਹੈਂ?
ਚੀਜ਼ਾਂ ਵੇਖ ਕੇ ਤੇ ਉਦਾਂ ਨਹੀਂ ਜੀ ਕਰਦਾ। ਚਲੋ।
ਹਾਂ। ਅਮਨ ਪਰਸਾਂ 'ਚ ਉਲਝ ਗਈ, ਇੱਧਰ ਵੇਖ। ਪਰਸਾਂ 'ਚ ਉਲਝ ਗਈ, ਇਹਨੂੰ ਸਮਝ ਨਾ ਲੱਗੇ।
ਨਹੀਂ ਭਾਬੀ।
ਆ ਵੇਖ, ਆ ਗਈ।
ਕਰ ਗੱਲ। ਪਿੱਛੇ ਤੇ ਸੱਚ ਸਮਾਨ ਪਿਆ ਹੈ।
ਇਹ ਕਿਹੜਾ ਵਾ?
ਹਾਏ ਹਾਏ, ਇਹ ਕਿਹੜਾ ਵਾ? ਆਪਾਂ ਸਵੇਰ ਦੇ ਇੰਨੇ ਪੈਸੇ ਖਰਚਾ ਤੇ ਮੇਰੇ ਤੇ। ਇਹ ਕਿਹੜਾ? ਪਰਦੇ ਖਰੀਦੇ ਜਿਹੜੇ ਉਹ ਆ।
ਅੱਛਾ।
ਕਰਟਨਸ ਨਹੀਂ ਖਰੀਦੇ?
ਤੇ ਇਹ ਹੁਣ ਫੇਰ ਅਗਲੀ ਸੀਟ ਤੇ ਕਰ ਤੇ ਇੱਕ ਸੀਟ ਲੰਮੀ ਪਾ, ਲੰਮੀਆਂ ਪਾ ਦੇ ਦੋਵੇਂ ਸੀਟਾਂ। ਅਰੇ ਯਾਰ ਸੋਹਣਾ ਜੀ।
ਪੈਨਲ ਵੇਖਣ ਡਿਆ ਸੀ ਸਵੇਰ ਦੇ ਤੇ ਆ ਹੁਣ ਆ ਵਧੀਆ ਮੰਮੀ, ਇਹਨੂੰ ਫਾਈਨਲ ਹੀ ਕਰ ਦਿੰਦੇ ਆ। ਪਰ ਇਹ ਆ ਫਿਰ ਇਹਦੇ ਥੱਲੇ, ਤੁਸੀਂ ਗਾਜੀ ਵਾਲੀ ਹਰ ਥਾਂ ਹੀ ਪਹੁੰਚ ਜਾਂਦੇ ਆ।
ਮੈਂ ਕਾਰ ਨੰਬਰ ਵੇਖਣ ਡਿਆ ਮੈਂ।
ਕੋਈ
ਸਤਿ ਸ੍ਰੀ ਅਕਾਲ ਮਾਸੀ, ਗਿੱਟੀ ਡਿੱਗਦਾ।
ਆਹ ਪੈਨਲ ਲੱਗੇ ਲੈਣ, ਵਧੀਆ ਵਾ।
ਪੈਨਲ ਵੀ ਤੇ ਮਾੜੇ ਹੁੰਦੇ ਆ।
ਨਹੀਂ, ਆਹ ਪੈਨਲ ਉਹ LED ਵੱਡੀ ਲੈਣ ਲੱਗੇ ਤੁਹਾਡੇ। ਸਵੇਰ ਦੇ ਨਿਕਲੇ ਸੀ ਅੱਜ ਤੇ ਲੈਣਾ, ਗਰੋਸਰੀ ਲੈਣੀ ਸੀ, LED panel ਲੈਣਾ ਸੀ, LED ਲੈਣੀ ਸੀ ਪਾਪਾ ਜੀ ਲਈ, ਤੇ ਖਰੀਦ ਲਿਆ ਵਾ ਸਾਰਾ ਕੁਛ। LED ਹੁਣ ਡਿਲੀਵਰ ਹੋਊਗੀ ਪਰਸੋਂ ਸ਼ਾਇਦ। ਤੇ ਬਾਕੀ ਖਰੀਦ ਕੇ ਕਾਫੀ ਟਾਈਮ ਲੱਗ ਗਿਆ ਉੱਥੇ ਖਰੀਦਦਾਰੀ ਤੇ। ਹੁਣ ਹਨੇਰਾ ਹੋ ਗਿਆ, ਅਸੀਂ ਘਰ ਵੜਨ ਦੇ 7 ਵਜੇ ਆ ਤਾਂ ਪਹੁੰਚ ਗਏ ਆ। ਤੇ ਆਪਾਂ ਵਲੌਗ ਕਰਦੇ ਆਂ ਇੱਥੇ ਹੀ ਐਂਡ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।